ਸਤਿ ਸ੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਤੁਹਾਨੂੰ ਸੱਤ ਝੋਟੀਆਂ ਵਿਖਾਉਣੀਆਂ ਨੇ, ਇੱਕ ਸੂਈ ਹੈ ਤੇ ਵੀਰ ਜੀ ਛੇ ਗੱਭਣਾਂ ਨੇ, ਇੱਕ ਬੂੜੀ ਜੇ ਵੀਰ ਜੀ। ਆਹ ਦੋ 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 ਚਾਰ ਚਾਰ ਦਿਨ ਵੱਧ ਲੈਣਗੀਆਂ। ਆਹ ਝੋਟੀਆਂ ਢੁੱਕੀਆਂ ਨੇ। ਵੀਰ ਜੀ, ਚੈਨਲ ਨੂੰ ਕਰੋ ਸ਼ੇਅਰ, ਸਬਸਕ੍ਰਾਈਬ, ਵੱਧ ਤੋਂ ਵੱਧ ਲਾਈਕ ਕਰੋ। ਆਓ ਵੀਰ ਜੀ, ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਝੋਟੀਆਂ ਬਾਰੇ, ਦਿੰਦੇ ਹਾਂ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਵਧੀਆ ਜੇ ਭਾਜੀ।
ਵੀਰ ਜੀ, ਅੱਜ ਸੱਤ ਜੇ ਆਪਣੇ ਕੋਲ।
ਠੀਕ ਜੇ।
ਵੀਰ ਜੀ, ਆਹ ਝੋਟੀ ਸੂਈ ਆ।
ਹਾਂਜੀ ਹਾਂਜੀ।
ਇਹ ਵੀਰ ਜੀ ਨੌ ਕਿਲੋ ਬੋਲਾ ਜੇ ਥੱਲੇ।
ਠੀਕ ਜੇ। ਪਿੱਛੇ ਕੀ ਜੇ?
ਵੀਰ ਜੀ, ਕੱਟੀ ਜੇ ਪਿੱਛੇ, ਹਰਿਆਣੇ ਦੀ ਵੀਰ ਜੀ ਝੋਟੀਆਂ ਚਾਰ।
ਠੀਕ ਜੇ।
ਕੱਟੀ ਜੇ ਪਿੱਛੇ ਦੇ ਤੇ ਦੇਖੋ ਵੀਰ ਜੀ ਝੋਟੀ ਸੋਹਣੀ ਸੁਨੱਖੀ ਐ, ਨਿੱਕਾ ਸਿੰਗ ਲੱਗਾ ਜੇ।
ਹਾਂਜੀ ਹਾਂਜੀ ਭਾਜੀ।
ਵੀਰ ਜੀ, ਇਹ ਝੋਟੀ ਅੱਜ ਨਾ ਬਿਲਕੁਲ ਫ੍ਰੀ ਦੇ ਦੇਣੀ ਇੱਕ ਹਿਸਾਬ ਦੀ।
ਠੀਕ ਜੇ।
ਐਦਾਂ ਦੀ ਝੋਟੀ ਪਾ ਲਈਏ, ਦੂਣਾ ਖਰਚਾ ਆ ਜਾਂਦਾ।
ਹਾਂਜੀ ਹਾਂਜੀ।
ਵੀਰ ਜੀ, ਇਹ ਝੋਟੀ ਨਾ ਪਰ ਟੱਲੜ ਆ, ਇੱਕ ਥਾਂ ਤੋਂ ਤਿਲ ਆ ਮਗਰਲੇ ਨੂੰ,
ਠੀਕ ਜੇ। ਠੀਕ ਜੇ।
ਮਗਰਲੇ ਥਾਂ ਤੋਂ ਤਿਲ ਆ ਤੇ ਆਪਾਂ ਬਿਲਕੁਲ ਮੁਫਤ ਮਫਤੀ ਦੇ ਦੇਣੀ ਆ। ਮੁੱਲ ਵੀਰ ਜੀ ਪਚਾਸੀ ਕਰੀਏ, ਨੱਬੇ ਕਰੀਏ, ਪਝੱਤਰ ਹਜ਼ਾਰ ਦੀ ਹਾਂ ਨਾ ਹੀ ਕਰ ਦਾਂਗੇ।
ਹਾਂਜੀ ਹਾਂਜੀ। ਠੀਕ ਜੇ। ਕੋਈ ਕੋਈ ਮਾਣ ਤਾਨ?
ਪਝੱਤਰ ਹਜ਼ਾਰ ਦੀ ਛੋਟ ਹੋਊਗੀ, ਥੋੜੀ ਬਹੁਤੀ ਹੋ ਜਾਊਗੀ, ਹਜ਼ਾਰ ਪੰਜ ਸੌ ਫੇਰ। ਝੋਟੀ ਵੇਖ ਲਓ, ਵੱਡੀ ਝੋਟੀ ਜੀ।
ਠੀਕ ਜੇ। ਠੀਕ ਜੇ।
ਵੀਰ ਜੀ, ਆਹ ਝੋਟੀ ਦੂਜਾ ਸੂਆ, ਇਹ ਗੱਭਣ ਜੀ,
ਠੀਕ ਜੇ।
ਇਹ ਕੋਈ ਦੋ ਚਾਰ ਦਿਨ ਲੈ ਜੂਗੀ। ਵੇਖੋ ਵੀਰ ਜੀ, ਸੋਹਣੀ ਸੁਨੱਖੀ ਝੋਟੀ ਐ, ਹਰਿਆਣੇ ਦੀ ਝੋਟੀ ਐ, ਦੇਸੀ ਮਾਲ ਨਹੀਂ ਹੈਗਾ। ਝੋਟੀ ਜੀ ਐ ਥਾਂ ਥੂੰ ਦਿਖਾਓ ਪੂਰੀ ਨੇ। ਵੇਖੋ ਵੀਰ ਜੀ, ਕਰਨਾ ਐ ਥਾਂ ਥੂੰ ਦਿਖਾਓ, ਇਹ ਸਵਾਰੇ ਵਰਗੇ ਥਾਂ ਲੱਗੇ ਕੱਟੇ ਕੱਟੇ ਮੋਟੇ।
ਇੱਕ ਭਾਜੀ ਕਿੰਨਵੇਂ ਸੂਏ ਜੇ?
ਦੂਜੇ ਸੂਏ ਵੀਰ ਜੀ, ਵੱਡੀ ਝੋਟੀ ਹਰਿਆਣੇ ਦੀ।
ਠੀਕ ਜੇ। ਭਾਜੀ ਇਹਦਾ ਕੀ ਮੁੱਲ ਜੇ?
ਵੀਰ ਜੀ, ਮੁੱਲ ਕਰਨ ਨੂੰ ਚਾਲੀ ਕਰ ਲਈਏ, ਪੰਤਾਲੀ ਕਰ ਲਈਏ।
ਠੀਕ ਜੇ।
ਵੀਰ ਜੀ, ਇਹ ਇੱਕ ਵੀਹ ਚ ਮਾਨਤਾਨ ਹੋਊਗਾ।
ਠੀਕ ਜੇ।
ਵੇਖੋ ਵੀਰ ਜੀ, ਵੱਡੀ ਝੋਟੀ ਹੈ, ਦਿਨ ਦਸ ਲੈਂਦੀ ਹਲੀ, ਬਹੁਤ ਜ਼ਿਆਦਾ ਚੰਗੀ ਕੱਟੀ ਜੇ। ਵੀਰ ਜੀ, ਆ ਵੀ ਝੋਟੀ ਵੱਡੀ, ਫੁੱਲ ਵੱਡੀ, ਦੂਜਾ ਸੂਆ ਜੇ।
ਠੀਕ ਜੇ।
ਵੇਖੋ ਕੱਟੀ, ਸਿੰਗ ਵੇਖੋ ਕਿੱਡਾ ਨਿੱਕਾ ਨਿੱਕਾ ਸਿੰਗ ਲੱਗਾ, ਪਿਓਰ ਹਰਿਆਣਾ ਪਿਓਰ।
ਠੀਕ ਜੇ।
ਭਾਜੀ, ਇਹਦਾ ਮਾਨ ਤਾਨ ਕੀ ਜੇ?
ਵੀਰ ਜੀ, ਮੁੱਲ ਕਰੀਏ ਭਾਵੇਂ ਇੱਕ ਸੱਤਰ ਕਰ ਲਈਏ, ਭਾਵੇਂ ਇੱਕ ਪੈਂਹਠ ਕਰ ਲਈਏ, ਮੁੱਲ ਕਰਨ ਦਾ ਫਾਇਦਾ ਨਹੀਂ ਹੈਗਾ ਕੋਈ।
ਠੀਕ ਜੇ।
ਵੀਰ ਜੀ, ਇੱਕ ਚਾਲੀ ਦੀ ਛੋਟ ਹੋਣੀ ਜੀ।
ਠੀਕ ਜੇ।
ਠੰਡੀ ਫਿਰ ਝੋਟੀ ਵੀਰ ਜੀ, ਵੇਖੋ ਸੀਲ ਸਲੱਗ, ਕੋਈ ਚੱਕਰ ਨਹੀਂ, ਵੇਖੋ ਵੱਡੀ ਝੋਟੀ ਜੀ।
ਕੋਈ ਮਾਨ ਤਾਨ?
ਵੀਰ ਜੀ, ਇੱਕ ਚਾਲੀ ਦੀ ਛੋਟ ਹੋਊਗੀ।
ਠੀਕ ਜੇ।
ਵੀਰ ਜੀ, ਦੂਜਾ ਸੂਆ ਝੋਟੀ ਵੱਡੀ।
ਠੀਕ ਜੇ।
ਵੇਖੋ ਝੋਟੀ ਆ, ਭਲਾ ਭੁਲਾ ਪਈਆਂ ਥੋੜੀਆਂ ਜਿਹੀਆਂ, ਪਿਓਰ ਹਰਿਆਣਾ, ਕਾਲੀਆਂ ਬੰਬ।
ਠੀਕ ਜੇ।
ਵੀਰ ਜੀ, ਆ ਝੋਟੀ ਦਾ ਤੁਹਾਨੂੰ ਨਾ ਛਾਂਗ ਜੇ ਮਾੜਾ ਜਿਹਾ ਦਿਖਾ ਦਿਓ, ਪਰ ਚੱਲੂਗਾ ਨਹੀਂ, ਇਧਰੋਂ ਦਿਖਾਓ ਉਧਰੋਂ। ਬਾਕੀ ਵੀਰ ਮੇਰਾ ਕਹੇ ਨਾ ਬਾਅਦ ਚ ਦਿਖਾਇਆ ਨਹੀਂ। ਫੁੱਲ ਵੱਡੀ ਝੋਟੀ ਫੁੱਲ।
ਠੀਕ ਜੇ। ਐਤਕਾ ਭਾਜੀ ਨਗ ਵੀ ਪੂਰੇ ਚੋਟੀ ਦੇ ਨੇ।
ਵੀਰ ਜੀ, ਹਰਿਆਣੇ ਵਾਲਿਆਂ ਦੀਆਂ ਚਾੜੇ ਝੋਟੀਆਂ ਪਹਿਲਣਾ ਹੀ ਚਾੜੇ ਹੀ, ਦੂਜਾ ਦੂਜਾ ਸੂਆ ਸਾਰੀਆਂ, ਉਹ ਪਰਲੀ ਪਹਿਲਣਾ।
ਠੀਕ ਜੇ। ਠੀਕ।
ਵੀਰ ਜੀ, ਇਹਦਾ ਤੇ ਇਹਦਾ ਰੇਟ ਸੇਮ ਹੀ ਹੈ।
ਠੀਕ ਜੇ।
ਮੁੱਲ ਸੱਠ ਕਰੀਏ, ਪੈਂਹਠ ਕਰੀਏ, ਇੱਕ ਚਾਲੀ ਦੀ ਛੋਟ ਹੋਣੀ ਹੈ।
ਠੀਕ ਜੇ।
ਵੀਰ ਜੀ, ਆਹ ਦੂਜਾ ਸੂਆ ਝੋਟੀ ਨੀਲੀ ਦਾ ਵੀ, ਪਿਓਰ ਨੀਲੀ ਜੀ।
ਠੀਕ ਜੇ।
ਦੇਖੋ ਵੀਰ ਜੀ, ਪਿਓਰ ਨੀਲੀ, ਐ ਖੁੱਖ ਚਿੱਟੀ ਪੂਰੀ। ਦੇਖੋ ਵੀਰ ਜੀ, ਸਿੰਗ ਵੇਖੋ, ਆ ਨਹੀਂ ਲੱਗਾ ਵੀ ਨੀ ਕੋਕਾ ਹੀ ਸਿੰਗ ਕਹਿ ਦਿੰਦੇ ਲੋਕੀ। ਲੋ ਵੀਰ ਜੀ, ਇੱਕ ਤਾਂ ਸੂਪ ਲੱਗੀ ਜੇ, ਲੱਗੀ ਜੇ ਝੋਟੀ ਸੂਣ।
ਹਾਂਜੀ ਹਾਂਜੀ।
ਹਾਂ, ਲੱਗੀ ਜੇ ਵਧਾਈ। ਵੀਰ ਜੀ, ਮੁੱਲ ਕਰਨ ਨੂੰ ਭਾਵੇਂ ਸੌ ਕਰੀ ਜਾਈਏ, ਭਾਵੇਂ ਤੀਹ ਕਰੀ ਜਾਈਏ, ਇਹ ਇੱਕ ਬਾਰਾਂ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ। ਠੀਕ ਜੇ।
ਇੱਕ ਬਾਰਾਂ ਚ ਮਾਨਤਾਨ ਕਰ ਦਾਂਗੇ।
ਠੀਕ ਜੇ ਭਾਜੀ।
ਵੀਰ ਜੀ, ਦੂਜਾ ਸੂਆ ਝੋਟੀ ਜੇ, ਦਿਨ ਦਸ ਪੰਦਰਾਂ ਲੈਂਦੀ ਹਲੀ, ਪਿਓਰ ਕਾਲੀ ਬੰਬ ਝੋਟੀ, ਵੱਡੀ, ਸਿੰਗ ਨਿੱਕਾ, ਬਹੁਤ ਜ਼ਿਆਦਾ ਚੰਗੀ ਝੋਟੀ, ਪਰ ਦਿਨ ਦਸ ਪੰਦਰਾਂ ਲੈਂਦੀ ਹਲੀ।
ਠੀਕ ਜੇ।
ਵੀਰ ਜੀ, ਮੁੱਲ ਕਰਨ ਨੂੰ ਇੱਕ ਵੀਹ ਕਰ ਲਈ, ਇੱਕ ਬਾਈ ਕਰ ਲਈ, ਕੋਈ ਫਾਇਦਾ ਨਹੀਂ ਹੈਗਾ। ਇੱਕ ਪੰਜ ਚ ਛੋਟ ਕਰਾਂਗੇ।
ਠੀਕ ਜੇ ਭਾਜੀ। ਠੀਕ ਜੇ।
ਵੀਰ ਜੀ, ਆਹ ਬੂੜੀ ਝੋਟੀ ਜੇ।
ਹਾਂਜੀ ਹਾਂਜੀ।
ਇਹ ਵੀ ਵੀਰ ਹਰਿਆਣੇ ਦੀ ਝੋਟੀ ਆ, ਆਪਾਂ ਇੱਕ ਸੂਆ ਘਰ ਪੀਤਾ ਏ।
ਠੀਕ ਜੇ।
ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਵਾ ਪਹਿਲਾਂ ਥੱਲੇ।
ਠੀਕ ਜੇ।
ਦੂਜਾ ਸੂਆ ਝੋਟੀ ਸੂਣੀ ਵੀਰ ਜੀ।
ਠੀਕ ਜੇ।
ਵੇਖੋ ਕੱਦ, ਵੀਹ ਪੱਚੀ ਤੇ ਲਊਗੀ ਹਲੀ।
ਠੀਕ ਜੇ।
ਨਾਲੇ ਨੀਲੀ ਦੀ ਇਹਦੇ ਨਾਲੇ ਬੂੜੀ ਆ। ਦੋ ਦੋ ਤਿੰਨ ਤਿੰਨ ਥਾਲੇ। ਵੇਖੋ ਵੀਰ ਜੀ ਝੋਟੀ ਤਲਾ ਵਾਲੀ ਬੂੜੀ ਆ।
ਭਾਜੀ, ਇਹਦਾ ਕੀ ਜੇ ਪ੍ਰਾਈਜ਼?
ਮੁੱਲ ਕਰਨ ਨੂੰ ਵੀਰ ਅਸੀਂ ਤੇ ਡੇਢ ਹੀ ਕਰਦੇ ਆ।
ਠੀਕ ਜੇ।
ਇੱਕ ਪੈਂਤੀ ਚ ਮਾਨਤਾਨ ਹੋ ਜਾਏਗਾ।
ਠੀਕ ਜੇ।
ਇੱਕ ਪੈਂਤੀ ਦੀ ਛੋਟ ਛਾਟ ਹੋ ਜਾਏਗੀ।
ਠੀਕ ਜੇ।
ਬਾਕੀ ਨਗ ਸਾਰੇ ਵੱਡੇ ਜੇ।
ਹਾਂਜੀ ਹਾਂਜੀ।
ਸੱਤ ਝੋਟੀਆਂ ਵੀਰ ਜੀ, ਸੱਤੇ ਦਿਖਾ ਦਿਓ ਇੱਕ ਵਾਰੀ। ਸਾਰੀਆਂ ਵਾਸੋ ਵਾਦੀ ਜੇ। ਵੇਖੋ ਵੀਰ ਜੀ, ਵੱਡੀ ਵੱਡੀ ਝੋਟੀ ਸਾਰੇ।
ਹਾਂਜੀ ਹਾਂਜੀ।
ਕਰਦੇ।